2 ਦਸੰਬਰ ਨੂੰ ਪਿੰਡ ਪੋਜੇ ਚੱਕ ਦੇ ਵਿੱਚ ਇੱਕ ਵਿਅਕਤੀ ਦੇ ਘਰ ਉੱਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਉਸ ਤੋਂ ਬਾਅਦ ਉਸ ਵਿਅਕਤੀ ਨੂੰ ਮੰਨੂ ਅਗਵਾਨ ਵੱਲੋਂ 50 ਲੱਖ ਦੀ ਫਰੋਦੀ ਦੀ ਕਾਲ ਆਈ ਸੀ ਉਹਦੇ ਵਿੱਚ ਸਾਡੀ ਟੀਮ ਵੱਲੋਂ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਟਾਈਮਸ ਨਾਉ ਪੰਜਾਬ ਅਕਸਤ ਸਤੇ ਕ੍ਰਿਮਨਲ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਈ ਹੈਗੀ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਇਨਵੈਸਟੀਗੇਸ਼ਨ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਐਸਐਚਓ ਸ਼੍ਰੀ ਹਰਗੋਬਿੰਦਪੁਰ ਤੇ ਇਨਚਾਰਜ ਸੀਆਈਏ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ 20 ਦਸੰਬਰ ਨੂੰ ਪਿੰਡ ਪੋਜੇ ਚੱਕ ਦੇ ਵਿੱਚ ਇੱਕ ਵਿਅਕਤੀ ਦੇ ਘਰ ਉੱਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਉਸ ਤੋਂ ਬਾਅਦ ਉਸ ਵਿਅਕਤੀ ਨੂੰ ਮਨੂ ਅਗਵਾਨ ਵੱਲੋਂ 50 ਲੱਖ ਦੀ ਫਿਰੋਤੀ ਦੀ ਕਾਲ ਆਈ ਸੀ ਉਹਦੇ ਵਿੱਚ ਸਾਡੀ ਟੀਮ ਵੱਲੋਂ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਆਈਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਨਾਮ ਨੇ ਇੱਕ ਹਰਵਿੰਦਰ ਸਿੰਘ ਉਰਫ ਕਰਨ ਹੈਗਾ ਇਹ ਪਿੰਡ ਚੱਕ ਮਿਸ਼ਰੀ ਦਾ ਰਹਿਣ ਵਾਲਾ ਦੂਸਰਾ ਅਮਰਿਤਪਾਲ ਸਿੰਘ ਇਹ ਵੀ ਜਿਹੜਾ ਹੈਗਾ ਪਿੰਡ ਚੱਕ ਮਿਸ਼ਰੀ ਥਾਣਾ ਲੋਪੋਕੇ ਦਾ ਰਹਿਣ ਵਾਲਾ ਹੈਗਾ ਇਹ ਇਹ ਆਪਸ ਦੇ ਵਿੱਚ ਪਹਿਲਾਂ ਹੀ ਮੰਨਦੇ ਸੀ ਕਿ ਇਹਨਾਂ ਦੇ ਕਾਤਲ ਸੀਗੇ ਇਹਨਾਂ ਤੋਂ ਸਾਨੂੰ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਦੇ ਵਿੱਚ ਯੂਜ਼ ਹੋਇਆ ਸੀ ਉਹ ਵੀ ਰਿਕਵਰ ਹੋਇਆ ਤੇ ਇੱਕ ਪਿਸਟਲ ਜਿਗਾਨਾ ਤੇ ਨਾਲ 6 ਜਿੰਦਾ ਕਾਰਤੂਸ ਉਹ ਵੀ ਸਾਨੂੰ ਰਿਕਵਰ ਹੋਏ ਨੇ ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਰਿਮਾਂਡ ਮਿਲਣ ਤੋਂ ਬਾਅਦ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ ਉਹ ਅਸੀਂ ਤੁਹਾਡੇ ਤੱਕ ਲਿਆਵਾਂਗੇ ਸਰ ਇਹਨਾਂ ਦੀ ਹੂਆ ਕਿੰਨੀ ਹੋਇਆ ਤੇ 50 ਲੱਖ ਦੀ ਫਰੋਦੀ ਦਾ ਗਵਾਨ ਨੇ ਮੰਗਵਾਈ ਤੇ ਇਹਨਾਂ ਨੂੰ ਵੀ ਲਾਚ ਦਿੱਤਾ ਗਿਆ ਇਹਨਾਂ ਨੂੰ ਜਿਹੜਾ ਸਾਡੇ ਹੱਥ ਕੁਝ ਪੈਸਿਆਂ ਦਾ ਲਾਲਚ ਨਾਲ ਦਿੱਤਾ ਗਿਆ ਸੀ ਬਟ ਹਜੇ ਤੱਕ ਕੋਈ ਪੈਸੇ ਆਏ ਨਹੀਂ ਆਏ ਉਹ ਅਸੀਂ ਰਿਮਾਂਡ ਲੈ ਕੇ ਇਹਨਾਂ ਨੂੰ ਕੁਝ-ਕੁਝ ਕਰਾਂਗੇ ਜਿਹੜਾ ਹਰਵਿੰਦਰ ਹੈਗਾ ਉਹਦੀ ਉਮਰ 22 ਸਾਲ ਹੈ ਜਿਹੜਾ ਅਮਰਪਾਲ ਹੈਗਾ ਇਹਦੀ ਉਮਰ 25 ਸਾਲ ਹੈ ਜੀ ਸੱਚੀ ਸਮਝਦੇ ਹੋ ਇਨੀ ਛੋਟੀ ਉਮਰ ਤੇ ਹੀ ਨੌਜਵਾਨਾਂ ਨੂੰ ਆਪਣਾ ਸ਼ਿਕਾਰ ਬਣਾ ਰਿਹਾ ਬਿਲਕੁਲ ਜੀ ਬਿਲਕੁਲ ਇਹ ਹੋ ਸਕਦਾ ਹੈ ਕਿ ਇਹਨਾਂ ਨੂੰ ਲਾਲਚ ਦਿੱਤਾ ਗਿਆ ਹੋਵੇ ਪਰ ਹਜੇ ਤੱਕ ਸਾਡੇ ਸਾਹਮਣੇ ਕੋਈ ਇਹਨਾਂ ਨੂੰ ਪਹਿਲਾ ਕ੍ਰਾਈਮ ਕੀਤਾ ਹੋਵੇ ਉਹ ਨਹੀਂ ਸਾਡੇ ਸਾਹਮਣੇ ਆਇਆ ਉਹ ਇਹਨਾਂ ਨੇ ਹਥਿਆਰ ਕਿੱਥੋਂ ਲਏ ਨੇ ਉਹ ਜੀ ਹੁਣ ਅਸੀਂ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਪੁੱਛਤਾਚ ਕਰਾਂਗੇ ਕਿ ਕਿੱਥੋਂ ਇਹ ਹਥਿਆਰ ਲੈ ਕੇ ਆਏ ਪਹਿਲਾਂ ਕੋਈ ਕੇਸ ਹੈਗਾ ਜੀ ਸਰ ਜੀ ਪਹਿਲਾਂ ਸਾਡੇ ਧਿਆਨ ਦੇ ਵਿੱਚ ਕੋਈ ਕੇਸ ਨਹੀਂ ਸੀ ਇਹਨਾਂ ਦਾ ਕੋਈ ਪੁਰਸ਼ੂਗੈਸ ਦਰਾਂ ਨੂੰ ਦੱਸਿਆ ਹੋਇਆ ਨਾ ਕੋਈ ਹੋਰ ਵਾਰਦੇ ਤੇ ਹਜੇ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈਣਾ ਹੈ ਜੋ ਵੀ ਪੁੱਛਤਾਚ ਆਏਗਾ ਛੋਟਕਿਆਂ ਚ ਲਵਾਉਂਗਾ ਜਿਹੜਾ ਤਾਰੀਖਤ ਤੋਂ ਦਿੱਤੀ ਹੈ ਜਿਹੜਾ ਹਰਵਿੰਦਰ ਹੈਗਾ ਇਹਦੀ ਗ੍ਰਿਫਤਾਰੀ ਇਹਦੇ ਪਿੰਡ ਤੋਂ ਹੋਈ ਹੈ ਜਿਹੜਾ ਅਮਰਿਤਪਾਲ ਸਿੰਘ ਹੈ ਇਹਨੂੰ ਕੱਥੂ ਨੰਗਲ ਤੋਂ ਗ੍ਰਿਫਤਾਰ ਕੀਤਾ ਟਾਈਮਜ਼ ਨਾਉ ਪੰਜਾਬ